ਮੈਂ ਇੱਕ ਗੱਲ ਕਹਾਂ, ਇਹ ਇੱਕ ਬਹੁਤ ਬੜਾ, ਅੱਜ ਮੈਂ ਹਰ ਜਿਹੜਾ ਕਾਰੋਬਾਰੀ ਹੈ, ਉਹ ਹਰ ਬੰਦਾ ਚਾਹੁੰਦਾ ਯਾਰ ਅਸੀਂ Punjab ਛੱਡ ਕੇ ਕਿਤੇ ਚਲੇ ਜਾਈਏ, Punjab ਚੋਂ ਛੱਡ ਕੇ ਕਿਤੇ ਨਿਕਲ ਜਾਈਏ। ਹਰ ਦੀ ਵਾਈਫ, ਹਰ ਦੀ ਭੈਣ, ਹਰ ਦੀ ਮਾਂ ਜ਼ੋਰ ਪਾ ਰਹੀ ਹੈ, ਜਿਹਦਾ ਵੀ ਪੁੱਤ ਕੋਈ ਚੰਗਾ ਕੰਮ ਕਰਦਾ ਏ, ਵੀ ਨਾ Punjab ਚੋਂ ਆਪਾਂ ਛੱਡ ਕੇ ਨਿਕਲੀਏ, Punjab ਚੋਂ ਆਪਾਂ ਛੱਡ ਕੇ ਨਿਕਲੀਏ। ਤੇ ਇਸ ਕਰਕੇ Punjab ਲਈ ਇਹ ਬਹੁਤ ਜ਼ਰੂਰੀ ਆ। ਅੱਜ ਤੱਕ ਉਹ ਤਿੰਨੋਂ ਬੰਦੇ ਗ੍ਰਿਫਤ 'ਚ ਨਹੀਂ ਆਏ। ਅੱਜ ਉਹ ਤਿੰਨੋਂ ਬੰਦੇ ਹੱਦ ਤੱਕ ਫੜੇ ਨਹੀਂ ਗਏ। ਐਦੂੰ ਫਿਕਰ ਦੀ ਗੱਲ ਕੋਈ ਹੋ ਸਕਦੀ ਆ? ਪਰ Punjab ਦੇ ਵਿੱਚ ਬਹੁਤ ਕਾਲੇ ਬੱਦਲ ਛਾਏ ਆ। Punjab ਦੇ ਵਿੱਚ ਕਤਲੋ ਗਾਰਤ ਇਸ ਤਰੀਕੇ ਨਾਲ ਹੋ ਰਿਹਾ, ਕਿਸੇ ਦੀ ਮਾਂ, ਕਿਸੇ ਦਾ ਭਰਾ, ਕਿਸੇ ਦਾ ਨਸ਼ੇ ਦੇ ਕਾਰਨ, ਕਿਸੇ ਦੇ ਕਿਸੇ ਕਾਰਨ। ਜਦੋਂ ਤੁਹਾਡੇ TV ਚੈਨਲ ਦੇਖ ਲੈਂਦੇ ਆ ਸਵੇਰੇ, ਡਰ ਲੱਗਦਾ, ਡਰ ਲੱਗਦਾ ਵੀ TV ਔਨ ਨਾ ਕਰੀਏ, ਖਬਰਾਂ ਔਨ ਨਾ ਕਰੀਏ। ਉਦੋਂ ਹੀ ਜਦੋਂ ਔਨ ਕਰ ਲਿਆ ਤਾਂ ਗੋਲੀਆਂ ਦੀ ਆਵਾਜ਼ਾਂ ਜਾਂ ਧਾਹਾਂ ਦੀਆਂ ਰੋਣ ਪਿੱਟਣ ਦੀਆਂ ਆਵਾਜ਼ਾਂ ਆਉਂਦੀਆਂ। ਇਸ ਕਰਕੇ ਡਰ ਲੱਗਣ ਲੱਗ ਗਿਆ, ਡਰ ਲੱਗਣ ਲੱਗਿਆ। Punjab ਕਿਵੇਂ ਠੀਕ ਕਰਾਂਗੇ, Punjab ਨੂੰ ਕਿੱਧਰ ਨੂੰ Punjab ਜਾ ਰਿਹਾ।